ਉੰਨੀ ਇਹ ਡੀ ਇੰਟਰਨੈਸ਼ਨਲ ਬ੍ਰਾਂਡ ਬੈਸਟ ਹੈ ਜੀ ਇਹਦਾ ਮਹੱਤਵਪੂਰਨ ਹੈ ਕਿ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਜਿਹੜੀ ਸੋਲ ਡਾਇਰੈਕਟਰੀ ਦੇ ਸਟੂਡੈਂਟ ਹੈ ਉਹ ਬਹੁਤ ਪੀਸਫੁਲੀ ਕਾਫੀ ਹੱਦ ਤੱਕ ਰਿਸੋਲਵ ਹੋਈ ਹੈ ਕਿ ਉਹਨਾਂ ਨੇ ਜਿਹੜਾ ਸੈਨੇਟ ਦੀ ਐਗਜ਼ਿਸਟਿੰਗ ਮੈਥਡੋਲੋਜੀ ਸੀਗੀ ਉਹਨੂੰ ਐਜ਼ ਇਟ ਇਜ਼ ਰੇਨ ਕੀਤਾ ਦਿਸ ਇਜ਼ ਵੈਰੀ ਵਾਈਜ਼ ਆਫ ਦੀ ਕਿਸ ਕਿਸ ਦੀ ਹੈ ਯਾਰ ਇਹ ਭਾਈ ਸਾਹਿਬ ਕਿਸ ਦੀ ਹੈ ਇਹ ਅਸੀਂ ਸਾਰੇ ਇਸ ਗੱਲ ਦੇ ਵਿੱਚ ਸ਼ਾਮਲ ਹੋਇਆ ਹਾਲਾਂਕਿ ਮੈਂ ਆਊਟ ਆਫ ਸੀਟ ਸੀਗਾ ਬਾਜੀ ਪਹੁੰਚਿਆ ਦਿੱਲੀ ਤੋਂ ਤੇ ਇੱਥੇ ਸਿੱਧੇ ਹਾਜ਼ਰ ਹੋਇਆ ਸ਼ੁਰੂ ਕਰ ਲਓ ਯਾਰ ਰਿਮੋਟ ਨਹੀਂ ਆ ਰਹੀ ਮਾਫੀ ਚਾਹੁੰਦਾ ਕੋਈ ਟੋਕਣਾ ਯਾਰ ਹਟ ਮੈਂ ਭਾਰਤ ਦੇ ਵਿੱਚ ਦੇਰ ਆਏ ਤਰਸਤ ਆਏ ਇਹ ਇਹ ਜਿਹੜੀਆਂ ਇਹ ਖੁਸ਼ੀ ਦੀਆਂ ਖਬਰਾਂ ਨੇ ਇਸੇ ਤਰ੍ਹਾਂ ਆਉਂਦੀਆਂ ਰਹਿਣ ਹੁਣ ਸਿਰਫ ਇੱਕੋ ਛੋਟੀ ਜੀ ਸਾਡੀ ਹੋਰ ਮੰਗ ਹੈ ਜਿਸ ਕਰਕੇ ਹਲੇ ਵਰ ਤੱਕ ਵੀ ਸਾਰੇ ਸਟੂਡੈਂਟ ਮੋਟਿੰਗ ਤੇ ਬੈਠੇ ਆ ਕਿ ਜਿਹੜੀ ਸੈਨੇਟ ਦੀ ਇਲੈਕਸ਼ਨ ਆ ਜਿਹੜੀ ਪਿਛਲੇ ਤਕਰੀਬਨ 1.5 ਸਾਲ ਤੋਂ ਨਹੀਂ ਹੋਈ ਉਸ ਦੀ ਇਲੈਕਸ਼ਨ ਦੀ ਡੇਟ ਅਨਾਉਂਸ ਕਰ ਦਿੱਤੀ ਜਾਵੇ ਤਾਂ ਕਿ ਸਾਰੀ ਜਿਹੜੀ ਫਾਰਮੇਸ਼ਨ ਹੈ ਲੈਜਿਟੀਮੇਸੀ ਦੇ ਨਾਲ ਇਸ ਗਲੋਰੀਅਸ ਇੰਸਟੀਚੂਸ਼ਨ ਦੀ ਚਲਦੀ ਰਹੇ ਔਰ ਪਰਮਾਤਮਾ ਕੋਲ ਰੱਖ ਕੇ ਮੈਂ ਹਮੇਸ਼ਾ ਕਹਿੰਨਾ ਕਿ ਮੇਰਾ ਦੂਜਾ ਘਰ ਆ ਗਾਹੇ-ਬਗਾਹੇ ਦਿਨੇ-ਰਾਤੀ ਸ਼ਾਮ-ਗਦੀ ਫ੍ਰੀ ਹੋ ਕੇ ਕਦੀ ਵੀ ਕਿਸੇ ਟੂਰ ਤੋਂ ਫ੍ਰੀ ਹੋ ਕੇ ਸੀ ਇੱਥੇ ਆਉਂਦੇ ਰਹਿੰਦੇ ਆ ਸਜਦਾ ਕਰਦੇ ਰਹਿੰਦੇ ਆ ਇਹ ਸਾਡਾ ਮੱਕਾ ਆ ਪਰਮਾਤਮਾ ਉਸ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਹ ਜਿਹੜੀ ਪੰਜਾਬ ਦੀ ਐਸੀ ਵਿਰਾਸਤ ਆ ਮੈਂ ਚਾਹੁੰਨਾ ਕਿ ਇਹ ਇਦਾਂ ਹੀ ਗਲੋਰੀਅਸ ਰਹੇ ਔਰ ਚੜ੍ਹਦੀ ਕਲਾ 'ਚ ਰਹੇ ਤੁਸੀਂ ਵੀ ਆ ਰਹੇ ਹੋ ਤੁਹਾਡੇ ਨਾਲ ਹੋਰ ਵੀ ਫੈਨਸ ਪਹੁੰਚਣਗੇ ਕਿਉਂਕਿ ਯੂਨੀਵਰਸਿਟੀ ਦਾ ਮੁੱਦਾ ਤੁਸੀਂ ਜੁੜੇ ਹੋ ਤੁਸੀਂ ਪਿੱਛੇ ਕਰ ਰਹੇ ਹੋ ਯਾਰ ਇਹ ਕਿਸ ਕੀ ਹੈ ਮੈਂ ਕੀ ਕਰ ਲੂੰ ਕੈਮਰਾ ਫੇਸ ਕਿਸੇ ਨੂੰ ਬੁਲਾ ਦੇ ਜਿਹੜੇ ਵੀ ਇਸ ਚੀਜ਼ ਨੂੰ ਲੀਡ ਕਰ ਰਹੇ ਆ ਉਹਨਾਂ ਨੇ ਇੱਕ ਗੋਲ ਦਿੱਤੀ ਆ ਕਿ ਜ਼ਰੂਰ ਆਉਣਾ ਚਾਹੀਦਾ ਬਿਸ਼ੱਕ ਕਾਠ ਹਮੇਸ਼ਾ ਜਿੱਥੇ ਵੀ ਹੁੰਦੇ ਆ ਚੰਗੀ ਗੱਲ ਆ ਪਰ ਜਿਹੜੀ ਪੀਸਫੁਲ ਕਾ ਕਿ ਇਹ ਐਜੂਕੇਸ਼ਨਲ ਅਦਾਰਾ ਆ ਸਾਨੂੰ ਹਮੇਸ਼ਾ ਹੀ ਇੱਕ ਉਹਦੇ ਐਟੀਕੀਟ ਸਿੱਖੋ ਉਹਦੇ ਪ੍ਰੋਟੋਕੋਲ ਚ ਜਣਾ ਚਾਹੀਦਾ ਇਹ ਮੈਂ ਆਪਣੇ ਬੱਚਿਆਂ ਨੂੰ ਵੀ ਸਟੂਡੈਂਟਸ ਨੂੰ ਵੀ ਤਾਕੀਦ ਕਰਦਾ ਬਾਹਰੋਂ ਆਉਣ ਵਾਲੇ ਚੈਨ ਵੀ ਤਾਕੀਦ ਕਰਦਾ ਕਿ ਜਿਹੜਾ ਪ੍ਰੋਟੈਸਟ ਦਾ ਮੈਦਾਨ ਆ ਉਹ ਉਹ ਡਿਸਟੋਰਟ ਨਾ ਹੋਵੇ ਔਰ ਪ੍ਰੋਟੈਸਟ ਕਰਨਾ ਹਰ ਇੱਕ ਬੰਦੇ ਦਾ ਹੱਕ ਆ ਜੀ ਹੋਣਾ ਚਾਹੀਦਾ ਸਿੰਦਰ ਜੀ ਤੁਸੀਂ ਇੱਕ ਇੱਕ ਗ੍ਰੈਂਡ ਵੈਸਟਰ ਵੀ ਉਹ ਵੱਡਾ ਨਾਮ ਵੀ ਉਹ ਤੋਂ ਲੱਗਦਾ ਕਿ ਤੁਹਾਡੇ ਵਰਗੇ ਲੋਕ ਆਵਾਜ਼ ਪਹੁੰਚਾਉਣ ਦਾ ਜ਼ਰੀਆ ਬਣਦੇ ਨੇ ਤਾਂ ਉਹ ਗੱਲ ਕਿੰਨਾ ਕਿਤੇ ਨੇੜੇ ਵੀ ਲੱਗਦੀ ਤੇ ਵੀ ਹੋਏਗੀ ਕਿ ਗੱਲ ਸਿੱਧੀ ਲਾਈ ਜਾ ਸਕਦੀ ਕਿ ਯੂਨੀਵਰਸਿਟੀ ਨਾਲ ਯੂਨੀਵਰਸਿਟੀ ਨਾਲ ਤਾਂ ਸਾਰੇ ਜੁੜੇ ਹੋਏ ਨੇ ਨਹੀਂ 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 100% ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇਕਰ ਐਸ ਐਨ ਐ ਪੀਸਫੁਲ ਦੇ ਨਾਲ ਉਹਨਾਂ ਨੇ ਦਿੱਤੀ ਹੋਈ ਨੋਟੀਫਿਕੇਸ਼ਨ ਨੂੰ ਅਪਲਾਈ ਕਰ ਲਿਆ ਕੈਮਰਾਮੈਨ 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 ਸਰ ਜੀ ਠੀਕ ਹੈ ਜੀ ਉਹਨਾਂ ਨੂੰ ਪਤਾ ਜੀ ਦੁਬਾਰਾ ਇਸ ਗੱਲ ਨੂੰ ਅਨਾਉਂਸ ਕਰਨਗੇ ਨੋਟੀਫਿਕੇਸ਼ਨ ਕੇ ਅੱਛਾ ਨਹੀਂ ਕੀਤੀ ਫਿਰ ਤਾਂ ਇੱਥੇ ਬਹੁਤ ਸਾਰਾ ਖਤਰਾ ਹੈ ਫਿਰ ਤਾਂ ਬਹੁਤ ਜ਼ਿਆਦਾ ਖਰਾਬੀ ਹੋਣ ਦੇ ਚਾਂਸ ਹੈ This is very vice of the ministry of the higher education that they have the notification they already have मैं वो उसी नोटिफिकेशन मैंने उन्होंने निशा ने भेजी और मैं पढ़ी लिया और और ये अपनी ਜਿਹੜੀ ਮੇਰੇ ਖਿਆਲੇ ਇਸ ਨੂੰ ਸੱਤੇ ਸਮਝਣਾ ਚਾਹੀਦਾ اور ਜਿਹੜੀ ਇਹ ਛੋਟੀ ਜਿਹੀ ਗੱਲ ਰਹਿ ਗਈ ਆ ਮੈਂ ਚਾਹਨਾ ਕਿ ਉਹ ਵੀ ਬਹੁਤ ਹੀ ਪੀਸਫੁਲੀ ਮਤਲਬ ਕਿ ਰਿਟੇਨ ਹੋ ਜਾਏ ਚਾਹੀਦੀ ਹੈ اور ਮੈਂ ਉਮੀਦ ਕਰਦਾ ਕਿ ਰੀਟੇਨ ਹੋ ਜਾਵੇਗੀ ਕਿਉਂਕਿ ਜਿਸ ਤਰ੍ਹਾਂ ਦੀਆਂ افਵਾਹਾਂ ਹੁੰਦੀਆਂ ਨੇ ਜਾਂ ਜਿਸ ਤਰ੍ਹਾਂ ਦੇ ਖਾਤੀਏ ਆਉਂਦੇ ਨੇ ਜਿਸ ਤਰ੍ਹਾਂ ਦੀ ਲਹਿਰ ਆਉਂਦੀ ਹੈ ਉਸੇ ਗੱਲ ਸਾਬਤ ਹੋ ਜਾਂਦੀ ਹੈ ਕਿਉਂਕਿ ਇਸ ਪੰਜਾਬ ਦੀ ਧਰਤੀ ਨੇ ਹਮੇਸ਼ਾ ਹੀ ਆਪਣੇ ਹੱਕਾਂ ਦੀ ਲਈ ਲੜਾਈ ਲੜੀ ਹੈ ਔਰ ਇਹ ਲੜਾਈ ਮੈਨੂੰ ਲੱਗਦਾ ਕਿ ਬਹੁਤ ਬੀਸਫੁਲੀ ਰਿਜ਼ੋਲਵ ਹੋ ਗਈ ਮੈਨੂੰ ਇਸ ਗੱਲ ਦਾ ਬਹੁਤ ਫਖਰ ਹੈ ਤੇ ਖੁਸ਼ੀ ਹੈ ਮੈਂ ਆਪਣੇ ਬੱਚਿਆਂ ਨੂੰ ਸਿਰਫ ਇਹ ਜ਼ਰੂਰ ਕਹਿਣਾ ਚਾਹੁੰਗਾ ਕਿ ਜੋ ਕੁਝ ਵੀ ਕਰਨਾ ਕਿਉਂਕਿ ਤੁਸੀਂ ਇੱਕ ਇੰਸਟੀਟਿਊਸ਼ਨ ਦੀ ਰਿਪਰੈਜ਼ੈਂਟੇਸ਼ਨ ਹੋ ਜੇਕਰ ਤੁਸੀਂ ਇਸ ਗੱਲ ਨੂੰ ਸਲੀਕੇ ਨਾਲ ਨਹੀਂ ਕਰੋਗੇ ਤੇ ਸਾਰੀ ਦੁਨੀਆ ਜਿਨ੍ਹਾਂ ਨੂੰ ਯੂਨੀਵਰਸਿਟੀ ਆਉਣ ਦਾ ਮੌਕਾ ਨਹੀਂ ਮਿਲਦਾ ਅਡਵਾਈਸ ਦੇ ਸਕਦੇ ਜਾਂ ਕੀ ਉਹਦੀਆਂ ਤੋਂ ਸੁਪਾ ਜਾ ਯਾਰ ਕੱਲ ਆਪਣੇ ਇੰਡਸਟਰੀ ਭਾਈਚਾਰੇ ਨੂੰ ਵੀ ਤੁਸੀਂ ਕਹਿ ਰਹੇ ਹੋ ਕਿ ਅਪੀਲ ਕਰ ਰਹੇ ਹੋ ਉਹਨਾਂ ਲਈ ਮਤਲਬ ਦੇਖੋ ਜਿਹੜਾ ਵੀ ਬੰਦਾ ਜਿੱਥੇ ਵੀ ਹਾਜ਼ਰ ਹੋ ਸਕਦਾ ਜੇ ਇੱਥੇ ਆ ਸਕਦੇ ਤਾਂ ਇਹਦੇ ਵਰਗੀ ਕੋਈ ਗੱਲ ਨਹੀਂ ਜਿੱਦਾਂ ਹੁਣ ਮੈਨੂੰ ਇੰਨੀ ਦੇਰੀ ਲੱਗੀ ਮੈਨੂੰ ਆਪਣੇ ਦਿਲ 'ਚ ਬੜਾ ਖਤਸ਼ਾ ਹੋ ਜਾਂਦਾ ਕਿ ਮੈਨੂੰ ਤਾਂ ਪਹਿਲੇ ਦਿਨ ਤੋਂ ਇੱਥੇ ਹਾਜ਼ਰ ਹੋਣਾ ਚਾਹੀਦਾ ਪਰ ਠੀਕ ਹੈ ਜਿੱਦਾਂ ਜਿੱਦਾਂ ਤੁਹਾਡੀ ਕਾਰੋਬਾਰ ਵਾਧੇ ਆ ਤੇ ਉਸ ਤਰ੍ਹਾਂ ਤੁਹਾਡੀਆਂ ਉਹ ਉਹ ਵੀ ਵਾਧੀਆਂ ਨੇ ਲਿਮਿਟੇਸ਼ਨਸ ਵੀ ਵਾਧੀਆਂ ਨੇ ਮੈਂ ਅੱਜ ਹੀ ਇਸ ਮੇਰੇ 4:30 ਵਜੇ ਅਸੀਂ ਦਿੱਲੀੋਂ ਇੱਥੇ ਪਹੁੰਚੇ ਆ ਤੇ ਮ ਰੀਪੀਲ ਹੋ ਜਵੇ ਔਰ ਦੂਸਰੀ ਗੱਲ ਕਿ ਇਹ ਸਾਡਾ ਮੈਂ ਦੁਬਾਰਾ ਇੱਥੇ ਵੀ ਦੱਸਣਾ ਚਾਹੁੰਦਾ ਉੱਥੇ ਵੀ ਕਹਿ ਕੇ ਆਇਆ ਇਹ ਮੇਰਾ ਦੂਜਾ ਘਰ ਆ ਦੋ ਨੰਬਰ ਹੋਸਟਲ ਦੇ 143 ਜਿੱਥੇ ਅਸੀਂ ਦੋਸਤੀ ਮੁਹੱਬਤਾਂ ਨਾਲ ਕਾਲੀ ਇਕੱਠੇ ਹੋ ਕੇ ਦੀਵੇ ਬਾਲ ਕੋਨੇ ਚ ਜਗਾਈਏ ਆ ਜਾ ਮੇਰੇ ਮਿੱਤਰਾ ਤੇ ਪਾਵਲੀ ਬਣਾਈਏ ਜਾਂ ਕਾਲੀ ਰੂਹ ਤੇ ਮਰਦੇ ਉਹ ਜਾਂਦੀ ਚਿੱਟੀ ਇੰਨੀ ਖੁਸ਼ਬੂਦਾਰ ਹੈ ਪੀਯੂ ਦੀ ਮਿੱਟੀ ਇੱਕੋ ਦਿਨ ਜਦ ਬੈਗ ਲੈ ਕੇ ਦੇ ਅੰਦਰ ਵੜਿਆ ਇੱਕ ਅੱਜ ਜਾਦਿ ਸਮੰਚ ਦੀ ਮੈਂ ਫੌੜੀ ਚੜਿਆ ਇਸ ਕੈਂਪਸ ਨੇ ਸਰਤਾਜ ਨੂੰ ਫਨਕਾਰੀ ਦਿੱਤੀ ਮੈਂ ਤਾਂ ਤੈਨੂੰ ਹਮੇਸ਼ਾ ਰਿਣੀ ਆ ਬੀਇੰਗ ਦੀ ਗਲੋਬਲ ਬ੍ਰਾਂਡ ਐਂਬੈਸਡਰ ਮੈਂ ਜਿੱਥੇ ਜਿੱਥੇ ਜਾਂਦਾ ਰੀਸੈਂਟਲੀ ਇੰਟਰਵਿਊਸ ਦੇ ਵਿੱਚ 90% ਨਹੀਂ 60% ਨਹੀਂ ਤਾਂ 50% ਤਾਂ ਐਟ ਲੀਸਟ ਯੂਨੀਵਰਸਿਟੀ ਕੈਂਪ ਮੀਡੀਆ ਦੇ ਵਿੱਚੋਂ ਸਾਡੀ ਬਹੁਤ ਹਮਾਇਤ ਕੀਤੀ ਆ ਪਰਮਾਤਮਾ ਇਸੇ ਤਰ੍ਹਾਂ ਸਾਡੀ ਸਾਥ ਬਣ ਕਰ ਰਹੇਗੇ ਕਿ ਮਰਤੀ ਕਮਲ ਚਲ ਕਰ ਰਹੀ ਹੈ ਹਾਂਜੀ ਮਿੱਟੀ ਕਮਰਸ਼ੀ ਹੋ ਰਹੀ ਹੈ ਕੇਂਦਰ ਸਰਕਾਰ ਕਰ ਰਹੀ ਹੈ ਅੱਗੇ ਵੀ ਨਾਲ ਰਹੂਗੇ ਇਸੇ ਤਰੀਕੇ ਨਾਲ 100% ਜਿੰਨਾ ਜਿਆ ਸਾਥ ਚੱਲਦੇ ਨੇ ਇਹ ਤਾਂ ਮੇਰਾ ਮੱਕਾ ਆ ਮੈਂ ਤਾਂ ਇੱਥੇ ਆਉਂਦਾ ਹੀ ਆਂ ਔਰ ਮੇਰੀ ਚੰਡੀਗੜ੍ਹ ਮੇਰਾ ਸ਼ਹਿਰ ਹੈ ਪੰਜਾਬ ਸਾਡਾ ਸੂਬਾ ਹੈ ਇਹ ਸਾਡੀ ਵਿਰਾਸਤ ਆ ਅੱਲਾਹ ਇਸੇ ਲਾਹੌਰ ਤੋਂ ਲੈ ਕੇ ਉਸ ਤੋਂ ਬਾਅਦ ਹੁਸ਼ਾਰਪੁਰ ਮੇਰਾ ਜ਼ਿਲ੍ਹਾ ਹੈ ਜਿੱਥੇ ਯੂਨੀਵਰਸਿਟੀ ਆਈ 16 ਤੋਂ ਹੋ ਕੇ ਜਦੋਂ ਵੀ ਇੱਥੇ ਪੱਕੀ ਯੂਨੀਵਰਸਿਟੀ ਆਈ ਆ ਏਡਾ ਜ਼ਿਆਦਾ ਇਹਦੀ ਮੈਨੂੰ ਲੱਗਦਾ ਕਿ ਵਾਸਤ ਤਰੀਕੇ ਦੇ ਨਾਲ ਇਹਦੀ ਮੈਨੂਫੈਕਚਰਿੰਗ ਹੋ ਰਹੀ ਆ ਇਹਦੀ ਕੰਸਟਰਕਸ਼ਨਸ ਹੋ ਰਹੀਆਂ ਨੇ ਇਹਦੇ ਵਿੱਚ ਐਜੂਕੇਸ਼ਨਸ ਦੀਆਂ ਤੇ ਯੂਨ ਐਮਪਲੋਇਮੈਂਟ ਵੱਧ ਰਹੀ ਆ ਸੋ ਇਹ ਗੱਲ ਸਾਡੇ ਲਈ ਖੁਸ਼ੀ ਦਾ ਵਾਇਸ ਹੈ ਸਾਨੂੰ ਸਾਰਿਆਂ ਨੂੰ ਇਹਦੇ ਗਲੋਰੀਅਸ ਫਿਊਚਰ ਦੇ ਲਈ ਹਮਾਇਤ ਕਰਨੀ ਚਾਹੀਦੀ ਆ ਔਰ ਇਹਦੀ ਜਿਹੜੀ ਵਿਰਾਸਤ ਹੈ ਸਾਡਾ ਜਿਹੜਾ ਹੈਰੀਟੇਜ ਆ ਉਹਨੂੰ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਤੁਹਾਨੂੰ ਵੀ ਬੀਂਗ ਪੰਜਾਬ ਵਾਟਐਵਰ ਦੀ ਸਟੇਟ ਆਫ ਦੀ ਇੰਡੀਆ ਜੇਕਰ ਤੁਸੀਂ ਇੱਥੇ ਆ ਤੇ ਤੁਹਾਡਾ ਇਹਦੇ ਨਾਲ